ਤੁਸੀਂ ਦੇਖ ਰਹੇ ਹੋ PULAANGH। ਅੱਜ ਇੱਕ ਵੱਡੀ ਸਿਆਸੀ ਘਟਨਾ ਦੇਸ਼ ਦੇ ਵਿੱਚ ਹੁੰਦੀ ਹੈ। arvind kejriwal ਜੇਲ੍ਹ ਤੋਂ ਬਾਹਰ ਆ ਕੇ ਐਲਾਨ ਕਰ ਦਿੰਦੇ ਨੇ ਕਿ ਮੈਂ ਅਗਲੇ ਦੋ ਦਿਨਾਂ 'ਚ ਦਿੱਲੀ ਦੇ ਚੀਫ ਮਿਨਿਸਟਰ ਦੇ ਅਹੁਦੇ ਤੋਂ ਅਸਤੀਫਾ ਦੇ ਦੂੰਗਾ। ਇਹਦੇ ਬਾਰੇ ਕੀ ਕਹਿੰਦੇ ਨੇ, ਇਹਦਾ ਤਰੀਕਾਕਾਰ ਕੀ ਹੈ, ਕੀ ਇਹ ਠੀਕ ਹੈ, ਕੀ ਇਹ ਫਾਇਦੇਮੰਦ ਰਹੇਗਾ, ਜਾਂ ਇਹਦੇ ਪਿੱਛੇ ਮਕਸਦ ਕੀ ਹੈ, ਜਾਂ ਲੋਕ ਇਹਨੂੰ ਕਿਵੇਂ ਰਿਸੀਵ ਕਰਨਗੇ ਇਸ ਸਾਰੇ ਮਾਮਲੇ ਨੂੰ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। arvind kejriwal ਜਿਹੜੇ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿ ਕੇ ਜ਼ਮਾਨਤ ਤੇ ਬਾਹਰ ਆਏ ਨੇ, ਜ਼ਮਾਨਤ ਤੇ ਵੀ ਕੁਝ ਉਹਨਾਂ ਤੇ ਬੰਦਸ਼ਾਂ ਲੱਗੀਆਂ ਹੋਈਆਂ ਨੇ ਕਿ ਆਹ ਕਰਨਾ ਨਹੀਂ ਕਰਨਾ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕਈ ਹੋਰ ਲੀਡਰ ਵੀ ਜੇਲ੍ਹ ਦੇ ਵਿੱਚ ਰਹੇ। ਮਨੀਸ਼ ਸਿਸੋਦੀਆ ਬਹੁਤ ਲੰਮਾ ਸਮਾਂ ਇਹਨਾਂ ਨਾਲੋਂ ਵੀ ਜੇਲ੍ਹ ਦੇ ਵਿੱਚ ਰਹੇ ਤੇ ਡਿਫਰੈਂਟ ਟਾਈਪ ਦੇ ਹੋਰ ਇਹਨਾਂ ਦੇ ਸਹਿਯੋਗੀ ਤੇ ਮੰਤਰੀ ਵੀ ਜੇਲ੍ਹ ਦੇ ਵਿੱਚੋਂ ਆਏ। ਸੰਜੇ ਸਿੰਘ ਵੀ ਜੇਲ੍ਹ ਦੇ ਵਿੱਚੋਂ ਆਏ, ਜ਼ਮਾਨਤ ਤੇ ਆਏ ਹੋਏ ਨੇ, ਕਿਉਂਕਿ ਦਿੱਲੀ ਦੀ ਐਕਸਾਈਜ਼ ਪਾਲਿਸੀ ਨੂੰ ਆਧਾਰ ਬਣਾ ਕੇ ਕਿ ਆਮ ਆਦਮੀ ਪਾਰਟੀ ਨੇ ਸੌ ਕਰੋੜ ਤੋਂ ਜ਼ਿਆਦਾ ਦਾ ਇਹਦਾ ਲੈਣ ਦੇਣ ਕੀਤਾ। ਬਾਕੀ ਦੇ ਸਾਰੇ ਮਾਮਲੇ ਅਜੇ ਲਟਕਦੇ ਨੇ, ਅਜੇ ਉਹ ਬਰੀ ਨਹੀਂ ਹੋਏ, ਅਜੇ ਕੇਸ ਚੱਲਦੇ ਨੇ। ਤੇ ਹਰਿਆਣਾ 'ਚ ਵੀ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ। ਇਸ 'ਚ ਲੋਕਾਂ ਨੂੰ ਇੱਕ ਅਚੰਭਾ arvind kejriwal ਦੀ ਇਹ ਤਰੀਕਾ ਹੈ ਸਿਆਸਤ ਦਾ ਕਿ ਬਹੁਤ ਵਾਰ ਉਹ ਲੋਕਾਂ ਨੂੰ ਵੀ ਦੇਖ ਅਚੰਭੇ ਦੀ ਗੱਲ ਕਰਦੇ, ਮਤਲਬ ਝਟਕਾ ਦਿੰਦੇ ਨੇ, ਦੇਖਦੇ ਨੇ ਕਿ ਕੀ ਕੀ ਕਰ ਸਕਦੇ ਨੇ ਉਹ। ਤੇ ਅੱਜ ਦਾ ਜਿਹੜਾ ਇਹ ਐਲਾਨ ਹੈ, ਇਹ ਇਹੋ ਜਿਹੇ ਝਟਕੇ ਵਰਗਾ, ਉਹੋ ਜਿਹੇ ਆਪਣੀ ਪਾਰਟੀ ਨੂੰ ਵੀ ਔਰ ਸ਼ਾਇਦ ਸਧਾਰਨ ਆਮ ਲੋਕਾਂ ਨੂੰ ਵੀ ਜਿਹੜੇ ਸਮਝਦੇ ਨੇ। ਹੁਣ ਉਹ ਕਹਿੰਦੇ ਕੀ ਨੇ? ਉਹ ਕਹਿੰਦੇ ਨੇ ਜੀ ਮੇਰਾ ਸੰਬੰਧ ਉਹ ਜਿਹਾ ਹੈ ਜਿਹੋ ਜਿਹਾ ਸੀਤਾ ਮਾਤਾ ਦੇ ਨਾਲ ਰਾਮ ਦੇ ਬਨਵਾਸ ਤੋਂ ਬਾਅਦ ਹੋਇਆ ਸੀ, ਉਹਨੂੰ ਅਗਨੀ ਪ੍ਰੀਖਿਆ ਦੇਣੀ ਪਈ, ਮੈਂ ਵੀ ਅਗਨੀ ਪ੍ਰੀਖਿਆ ਦਿੰਦਾ। ਅਗਨੀ ਪ੍ਰੀਖਿਆ ਦਾ ਮਤਲਬ ਉਹਦਾ ਇਹ ਹੈ ਕਿ ਜੇ ਦਿੱਲੀ ਦੇ ਲੋਕ ਮੁੜ ਕੇ ਵੱਡੇ ਬਹੁਮਤ ਨਾਲ ਮੈਨੂੰ ਬਿਠਾਉਣਗੇ, ਚੁਣਨਗੇ, ਤਾਂ ਮੈਂ ਚੀਫ ਮਿਨਿਸਟਰ ਹੋਊਂਗਾ, ਔਰ ਜੇ ਉਹ ਮੈਨੂੰ ਚੁਣਨਗੇ ਤਾਂ ਇੱਕ ਸਰਟੀਫਿਕੇਟ ਮੈਨੂੰ ਮਿਲ ਜੂਗਾ ਕਿ ਮੈਂ ਇਮਾਨਦਾਰ ਹਾਂ। ਇਮਾਨਦਾਰੀ ਦੇ ਸਰਟੀਫਿਕੇਟ ਤੋਂ ਬਿਨਾਂ ਮੈਂ ਹੁਣ ਉੱਥੇ ਨਹੀਂ ਬੈਠੂੰਗਾ। ਪਹਿਲਾ ਕੁਐਸਚਨ ਤਾਂ ਇਹ ਹੈ ਕਿ ਕੀ ਲੋਕਾਂ ਦੁਆਰਾ ਦੁਬਾਰਾ ਫਤਵਾ ਮਿਲਣ ਤੇ ਇਮਾਨਦਾਰ ਜਾਂ ਗੈਰ ਇਮਾਨਦਾਰ ਇਹ ਸਾਬਤ ਹੋ ਜਾਂਦਾ? ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਕਰਪਟ ਨੇ, ਕਰਪਟ ਬੰਦੇ ਬਾਰ-ਬਾਰ ਚੁਣੇ ਵੀ ਜਾਂਦੇ ਨੇ ਔਰ ਲੋਕ ਫਤਵਾ ਦੇ ਦਿੰਦੇ ਨੇ। ਇੱਕ ਸਾਡੇ ਰਿਵਾਜ ਚੱਲ ਪਿਆ ਇਹੋ ਜਿਹਾ ਕਿ ਜੇ ਮੈਂ ਦੁਬਾਰਾ ਚੁਣਾ ਗਿਆ ਮੇਰੇ ਸਾਰੇ ਗੁਨਾਹ ਵੀ ਮਾਫ ਹੋ ਗਏ। ਇਹ ਨਹੀਂ ਕਹਿੰਦੇ, ਕਿਹਾ ਜਾ ਸਕਦਾ ਹਾਲੇ ਕਿ arvind kejriwal ਨੇ ਉਹ ਗੁਨਾਹ ਕੀਤਾ ਹੈ, ਉਹ ਕਰਪਟ ਨੇ ਉਹਦੇ ਤੇ, ਪਰ ਕਰਪਸ਼ਨ ਦੇ ਐਲੀਗੇਸ਼ਨ ਨੇ, ਦੋਸ਼ ਲੱਗੇ ਹੋਏ ਨੇ। ਕੀ ਉਹ ਦੋਸ਼ ਅਦਾਲਤ ਨੇ ਉਹਨਾਂ ਨੂੰ ਬਰੀ ਕਰਨਾ? ਜਦੋਂ ਤੁਸੀਂ ਕਹਿੰਦੇ ਹੋ ਸਾਨੂੰ ਇੰਡੀਅਨ ਜੁਡੀਸ਼ਰੀ ਦੇ ਵਿੱਚ ਪੂਰਾ ਯਕੀਨ ਹੈ, ਤਾਂ ਫਿਰ ਉਹ ਜਦੋਂ ਬਰੀ ਕਰੂਗੀ ਉਦੋਂ ਕਲੀਨ ਚਿੱਟ ਮਿਲੂਗੀ ਉਹਨਾਂ ਦੋਸ਼ਾਂ ਤੋਂ। ਤਾਂ ਇਹ ਗੱਲ ਠੀਕ ਹੈ ਕਿ ਗਵਰਨਮੈਂਟ ਆਫ ਇੰਡੀਆ ਆਪਣੀਆਂ ਏਜੰਸੀਆਂ ਨੂੰ ਵਰਤਦੀ ਹੈ, ਵਿਰੋਧੀ ਲੀਡਰਾਂ ਨੂੰ ਤੰਗ ਕਰਦੀ ਹੈ। ਇਹ ਜਿਹੜਾ ਦੋਸ਼ ਹੈ ਵਿਰੋਧੀ ਧਿਰਾਂ ਦਾ, ਇਹ ਇਸ ਇਸ ਪੱਖੋਂ ਵਾਜਬ ਵੀ ਨਜ਼ਰ ਆਉਂਦਾ ਕਿ ਜਦੋਂ ਜਿਹੜੇ ਵੀ ਬੰਦੇ ਬੀਜੇਪੀ ਵਾਲੀ ਸਾਈਡ ਚਲੇ ਜਾਂਦੇ ਨੇ, ਉਹ ਬੰਦਿਆਂ ਦੇ ਖਿਲਾਫ ਉਸ ਲੈਵਲ ਦਾ ਉਸ ਤੇਜ਼ ਤਰੀਕੇ ਦੇ ਨਾਲ ਕੋਈ ਐਕਸ਼ਨ ਨਹੀਂ ਹੁੰਦਾ। ਕੋਈ E D, C B I, income tax raids ਜਿਹੜੀਆਂ ਨੇ ਉਹ ਬੰਦ ਹੋ ਜਾਂਦੀਆਂ ਨੇ, ਜਾਂ ਕਈ ਕੇਸਾਂ ਤੋਂ ਬਰੀ ਵੀ ਹੋ ਜਾਂਦੇ ਨੇ ਬੰਦੇ ਜਾਂ ਵਾਪਸ ਲੈ ਲਏ ਜਾਂਦੇ ਨੇ। ਪਰ ਇਹ ਇੱਕ ਸਵਾਲ ਅਜੇ ਵੀ ਦੇਸ਼ ਦੇ ਲੋਕਾਂ ਨੇ ਦੇਖਣਾ, ਐਡਰੈਸ ਕਰਨਾ ਕਿ ਕੀ ਦੁਬਾਰਾ ਚੁਣਿਆ ਜਾਣਾ ਹੀ ਇਮਾਨਦਾਰੀ ਦੀ ਵੀ ਨਿਸ਼ਾਨੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ। ਦੂਜੀ ਗੱਲ ਦੂਜੀ ਗੱਲ ਪਾਰਟੀ ਦੇ ਅੰਦਰ ਵੀ arvind kejriwal ਇਹ ਕਹਿ ਰਹੇ ਨੇ ਕਿ ਉਹ ਚਾਹੁਣਗੇ ਕਿ ਦਿੱਲੀ ਦੀ ਚੋਣ ਨਵੰਬਰ ਦੇ ਵਿੱਚ ਹੋ ਜੇ, ਕਿਉਂਕਿ ਨਵੰਬਰ ਦੇ ਮਹੀਨੇ 'ਚ ਮਹਾਰਾਸ਼ਟਰ ਦੀ ਚੋਣ ਹੋਣੀ ਹੈ, ਸੰਭਵ ਹੈ ਕਿ ਝਾਰਖੰਡ ਦੀ ਚੋਣ ਵੀ ਨਾਲ ਹੋ ਜੇ ਔਰ ਉਹਦੇ ਨਾਲ ਕਰਾਈ ਜਾਵੇ। ਵੈਸੇ ਕਿਹਾ ਜਾਂਦਾ ਕਿ ਦਿੱਲੀ ਦੀ ਚੋਣ ਫਰਵਰੀ ਦੋ ਹਜ਼ਾਰ ਪੱਚੀ 'ਚ ਡਿਊ ਹੈ, ਉਦੋਂ ਹੋਏਗੀ। ਹੁਣ ਜਾਂ ਤਾਂ ਉਹ ਅਸੈਂਬਲੀ ਭੰਗ ਕਰਕੇ ਕਹਿੰਦੇ ਕਿ ਅਸੈਂਬਲੀ ਭੰਗ ਹੈ, ਅਗਲੀ ਚੋਣ ਜਿਹੜੀ ਵੀ ਅਗਲੀ ਬਾਈ ਇਲੈਕਸ਼ਨ ਆਉਂਦੀ ਆ ਉਹਦੇ ਨਾਲ ਹੋ ਜਾਂਦੀ ਆ। ਅਸੈਂਬਲੀ ਭੰਗ ਕਰਨ ਦਾ ਉਹਨਾਂ ਨੇ ਕੋਈ ਸੰਕੇਤ ਨਹੀਂ ਦਿੱਤਾ, ਬਲਕਿ ਇਹ ਕਿਹਾ ਕਿ ਅਗਲੇ ਦੋ ਦਿਨਾਂ 'ਚ ਉਹ ਪਾਰਟੀ ਦੇ ਐਮਐਲਏ ਦੀ ਮੀਟਿੰਗ ਬੁਲਾਉਣਗੇ, ਐਮਐਲਏ ਨਵਾਂ ਲੀਡਰ ਚੁਣ ਕੇ ਵਿਧਾਨ ਸਭਾ ਦੇ ਵਿੱਚ ਚੀਫ ਮਿਨਿਸਟਰ ਆਪਣਾ ਬਣਾਉਣਗੇ। ਮਨੀਸ਼ ਸਿਸੋਦੀਆ ਉਹਨਾਂ ਦੇ ਡਿਪਟੀ ਚੀਫ ਮਿਨਿਸਟਰ ਰਹੇ ਨੇ, ਔਰ ਨਾ ਕੇਵਲ ਡਿਪਟੀ ਚੀਫ ਮਿਨਿਸਟਰ ਰਹੇ ਨੇ ਬਲਕਿ ਪ੍ਰੈਕਟੀਕਲੀ ਸਾਰੇ ਮੇਜਰ ਡਿਪਾਰਟਮੈਂਟਾਂ ਦਾ ਕੰਮ ਖੁਦ ਸਾਂਭਦੇ ਰਹੇ ਨੇ। ਔਰ ਉਹ ਕੇਜਰੀਵਾਲ ਨੂੰ ਇਹ ਕਹਿੰਦੇ ਰਹੇ ਵੀ ਤੁਸੀਂ ਕੋਈ ਨਹੀਂ ਇੰਡੀਆ ਦੇਖੋ। ਵੈਸੇ ਚੀਫ ਮਿਨਿਸਟਰ ਕੇਜਰੀਵਾਲ ਸੀਗੇ, ਡਿਪਾਰਟਮੈਂਟ ਕੋਈ ਨਹੀਂ ਸੀ, ਉਹ ਪੰਜਾਬ ਆਉਂਦੇ ਸੀ, ਦੇਸ਼ ਦੇ ਵਿੱਚ ਘੁੰਮਦੇ ਸੀ ਬੀਇੰਗ ਏ ਚੀਫ ਮਿਨਿਸਟਰ ਬਿਨਾਂ ਪੋਰਟਫੋਲੀਓ ਤੋਂ। ਇਹ ਵੀ ਇੱਕ ਪਹਿਲਾ ਤਜਰਬਾ ਸੀਗਾ ਉਸ ਲੈਵਲ ਦੇ ਉੱਤੇ ਜਾ ਕੇ। ਪਰ ਉਹਨਾਂ ਨੇ ਰੂਲ ਆਊਟ ਕਰਤਾ ਕਿ ਮਨੀਸ਼ ਸਿਸੋਦੀਆ ਨਹੀਂ ਹੋਣਗੇ ਚੀਫ ਮਿਨਿਸਟਰ, ਚੀਫ ਮਿਨਿਸਟਰ ਕੋਈ ਹੋਰ ਹੋ ਗਿਆ। ਕੀ ਇਹਦੇ ਪਿੱਛੇ ਵੀ ਕੋਈ ਡਾਊਟ ਹੈ? ਜੇ ਮਨੀਸ਼ ਸਿਸੋਦੀਆ ਵਰਗਾ ਪਾਵਰਫੁਲ ਬੰਦਾ, ਉਹਨਾਂ ਦੇ ਬਰਾਬਰ ਦਾ, ਉਹਨਾਂ ਦਾ ਮਿੱਤਰ ਵੀ ਹੈ, ਚਾਹੇ ਉਹ ਚੀਫ ਮਿਨਿਸਟਰ ਬਣ ਜੇ ਇੱਕ ਵਾਰ ਤਾਂ ਮੁੜ ਕੇ ਉਹ ਤਾਂ ਦਾਅਵੇਦਾਰ ਬਣ ਜਾਊਗਾ। ਉਹ ਵੈਸੇ ਨਹੀਂ ਸੋਚ ਰਹੇ। ਇਹਦੇ ਪਿੱਛੇ ਬਹੁਤ ਸਾਰੀ ਸਿਆਸਤ, ਸਿਆਸੀ ਉਦਾਹਰਨਾਂ ਨੇ ਸਾਡੇ ਕੋਲ। ਉਦਾਹਰਨਾਂ ਕੀ ਨੇ? ਜਦੋਂ ਨਿਤੀਸ਼ ਕੁਮਾਰ ਨੇ ਇਹ ਟਰਾਈ ਕੀਤੀ ਇਸ ਲੈਵਲ ਦੀ ਕਰਨ, ਤਾਂ ਉਹਨਾਂ ਨੇ ਜੀਤਨ ਰਾਮ ਮਾਂਝੀ ਨੂੰ ਕੁਝ ਸਮੇਂ ਦੇ ਲਈ ਚੀਫ ਮਿਨਿਸਟਰ ਬਣਾਤਾ ਬਿਹਾਰ ਦਾ। ਜਦੋਂ ਉਹਨਾਂ ਨੂੰ ਲੱਗਿਆ ਕਿ ਨਹੀਂ, ਮੈਨੂੰ ਦੁਬਾਰਾ ਆਉਣਾ ਚਾਹੀਦਾ, ਦੁਬਾਰਾ ਜੀਤਨ ਰਾਮ ਮਾਂਝੀ ਤੋਂ ਅਸਤੀਫਾ ਲੈ ਲਿਆ ਪਾਰਟੀ ਦੀ ਮੈਜੋਰਟੀ ਨੇ, ਤਾਂ ਜੀਤਨ ਰਾਮ ਮਾਂਝੀ ਇਹੋ ਜਿਹੇ ਨਾਰਾਜ਼ ਹੋਏ, ਅਲੱਗ ਪਾਰਟੀ ਬਣਾਈ ਤੇ ਉਹ ਬੀਜੇਪੀ ਦੇ, ਹਾਲਾਂਕਿ ਅੱਜ ਵੀ ਬੀਜੇਪੀ ਦੇ ਨਾਲ ਤਾਂ ਜੇ ਹੈਗੇ ਨੇ ਉਸ ਲੈਵਲ ਦੇ ਉੱਤੇ, ਉਹ ਪਾਰਟੀ ਬਣਾ ਕੇ ਵੀ ਚਲੇ ਗਏ ਸੀ ਉਦੋਂ ਉਹਨਾਂ ਦਿਨਾਂ ਦੇ ਵਿੱਚ ਵੀ ਤੇ ਅੱਜ ਵੀ ਨੇ। ਉਹਨਾਂ ਦੀ ਸਹਿਮਤੀ ਨਹੀਂ ਬਣ ਪਾਈ, ਮੁੜ ਕੇ ਪਾਰਟੀ 'ਚ ਨਹੀਂ ਆਏ। ਜੀਤਨ ਰਾਮ ਮਾਂਝੀ ਅਲੱਗ ਤੋਂ ਕੇਂਦਰੀ ਮੰਤਰੀ ਬਣ ਗਏ।
ਔਰ ਦੂਜੇ arvind kejriwal ਵਾਂਗ ਹੀ ਇੱਕ ਕੇਸ ਹੈ ਜਿਹੜਾ ਪੀਐਮਐਲਏ ਦੇ ਤਹਿਤ, ਉਹ ਹੈ ਹੇਮੰਤ ਸੋਰੇਨ ਤੇ, ਜਿਹੜੇ ਝਾਰਖੰਡ ਦੇ ਚੀਫ ਮਿਨਿਸਟਰ ਨੇ। ਤੇ ਝਾਰਖੰਡ ਦੇ ਚੀਫ ਮਿਨਿਸਟਰ ਨੇ ਇਹ ਨਹੀਂ ਕੀਤਾ ਜੋ ਕੇਜਰੀਵਾਲ ਨੇ ਫੈਸਲਾ ਕੀਤਾ ਸੀ ਕਿ ਮੈਂ ਦਿੱਲੀ ਅੰਦਰ ਬੈਠਾ ਵੀ ਚੀਫ ਮਿਨਿਸਟਰ ਰਹੂੰਗਾ। ਉਹਨਾਂ ਨੇ ਅਸਤੀਫਾ ਦਿੱਤਾ। ਅਸਤੀਫਾ ਦੇ ਕੇ ਕੀ ਕੀਤਾ ਕਿ ਅਸਤੀਫਾ ਦੇ ਕੇ ਆਪ ਜੇਲ੍ਹ ਚਲੇ ਗਏ। ਹੇਮੰਤ ਸੋਰੇਨ ਨੇ ਅਸਤੀਫਾ ਦੇ ਕੇ ਆਪਣੀ ਜਗ੍ਹਾ ਤੇ ਆਪਣੇ ਇੱਕ ਪੁਰਾਣੇ ਪਾਰਟੀ ਦੇ ਵਫਾਦਾਰ ਸਾਥੀ, ਬਜ਼ੁਰਗ, ਕਈ ਵਾਰ ਦੇ ਐਮਐਲਏ ਚੰਪਾਈ ਸੋਰੇਨ ਨੂੰ ਚੀਫ ਮਿਨਿਸਟਰ ਬਣਾਤਾ। ਜਦੋਂ ਬੇਲ ਤੇ ਬਾਹਰ ਆਏ, ਜ਼ਮਾਨਤ ਤੇ ਬਾਹਰ ਆਏ, ਤਾਂ ਜ਼ਮਾਨਤ ਤੋਂ ਆ ਕੇ ਜਦੋਂ ਉਹਨਾਂ ਨੂੰ ਲਾਹ ਦਿੱਤਾ ਗਿਆ ਪਾਰਟੀ ਦੀ ਮੀਟਿੰਗ ਬੁਲਾ ਕੇ, ਹੇਮੰਤ ਸੋਰੇਨ ਦੁਬਾਰਾ ਬਣ ਗਏ, ਤਾਂ ਉਹ ਜਿਹੜੇ ਬੇਇੱਜ਼ਤੀ ਮਹਿਸੂਸ ਕਰਦੇ ਕਰਦੇ ਹੌਲੀ ਹੌਲੀ ਕਰਕੇ ਅੱਜ ਕੱਲ੍ਹ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਹੈ। ਕੀ ਇਹਨਾਂ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਤੋਂ ਡਰ ਹੈ ਕਿ ਦੂਜਾ ਸੈਕੰਡ ਜਿਹੜਾ ਤੁਹਾਡੇ ਕੋਲ ਮੋਸਟ ਪਾਪੂਲਰ ਬੰਦਾ ਹੈ, ਉਹਨੂੰ ਤੁਸੀਂ ਨਹੀਂ ਬਣਾ ਰਹੇ, ਕਿਸੇ ਹੋਰ ਨੂੰ ਬਣਾ ਰਹੇ ਹੋ? ਜਿਹੜਾ ਸੰਕੇਤ ਉਹਨਾਂ ਨੇ ਦਿੱਤਾ ਮਨੀਸ਼ ਨਹੀਂ ਹੋਏਗਾ, ਜਾਂ ਕੀ ਮਨੀਸ਼ ਸਿਸੋਦੀਆ ਇਹ ਡਿਮਾਂਡ ਕਰ ਰਹੇ ਸੀ ਕਿ ਮੈਨੂੰ ਡਿਪਟੀ ਚੀਫ ਮਿਨਿਸਟਰ ਤਾਂ ਦੁਬਾਰਾ ਬਣਾ ਦਿਓ, ਹੁਣ ਤੁਸੀਂ ਆ ਗਏ ਹੋ, ਅੱਜ ਕੱਲ੍ਹ 'ਚ ਉਹਨਾਂ ਨੇ ਇਹ ਸੰਕੇਤ ਦਿੱਤਾ ਹੋਵੇ? ਇਹ ਵੀ ਗੱਲ ਨਹੀਂ ਪਤਾ ਕੀ ਉਸ ਲੈਵਲ ਤੇ ਹੋਣੀ ਹੈ। ਤੇ ਹੁਣ ਅਗਲੀ ਗੱਲ ਜਿਹੜੀ ਹੈ, ਇਹ ਕੋਈ ਪਹਿਲੀ ਗੱਲ ਨਹੀਂ ਹੈ ਕਿ arvind kejriwal ਨੇ ਅਸਤੀਫਾ ਦਿੱਤਾ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਉਹਨਾਂ ਨੇ ਅਸਤੀਫਾ ਦਿੱਤਾ ਸੀ। ਉਦੋਂ ਅਠਾਈ ਐਮਐਲਏ ਆਏ ਸੀ ਆਮ ਆਦਮੀ ਪਾਰਟੀ ਦੇ ਫਸਟ ਇੱਕੋ ਝੱਟ 'ਚ ਦਿੱਲੀ ਦੇ ਸਰਕਾਰ ਤੇ, ਅੱਠ ਐਮਐਲਏ ਬਾਹਰ ਸੀਗੇ ਜਿਹੜੇ ਕਾਂਗਰਸ ਦੇ, ਜਿਹੜੇ ਉਹਨੂੰ ਸਪੋਰਟ ਕਰ ਰਹੇ ਸੀਗੇ। ਉਦੋਂ arvind kejriwal ਉਹਨਾਂ ਨੂੰ ਲੱਗਿਆ ਕਿ ਓਵਰਆਲ ਕੰਟਰੀ ਦੇ ਵਿੱਚ ਪਾਰਲੀਮੈਂਟ ਚੋਣ ਹੋ ਰਹੀ ਹੈ, ਐਂਟੀ ਕਰਪਸ਼ਨ ਮੂਵਮੈਂਟ ਲੋਕਾਂ ਦੇ ਸਿਰ ਚੜ੍ਹ ਬੋਲ ਰਹੀ ਹੈ। ਜਿਵੇਂ ਦਿੱਲੀ 'ਚ ਫਤਵਾ ਪਹਿਲੇ ਝੱਟ 'ਚ ਮਿਲ ਗਿਆ, ਤਾਂ arvind kejriwal ਬਨਾਰਸ ਚਲੇ ਗਏ ਨਰਿੰਦਰ ਮੋਦੀ ਦੇ ਖਿਲਾਫ ਲੜਨ ਦੇ ਲਈ, ਸਰਕਾਰ ਤੋੜ ਕੇ ਅਸਤੀਫਾ ਦੇ ਕੇ ਤੇ ਚਾਰ ਸੌ ਬੱਤੀ ਸੀਟਾਂ ਤੇ ਬੰਦੇ ਖੜੇ ਕੀਤੇ। ਉਦੋਂ ਬਾਅਦ arvind kejriwal ਵੀ ਹਾਰੇ, ਸਾਰੇ ਹਾਰੇ। ਪੰਜਾਬ 'ਚ ਬਹੁਤ ਸਾਰੀਆਂ ਉਹਨਾਂ ਨੂੰ ਫਾਇਦਾ ਮਿਲਿਆ, ਚਾਰ ਐਮਪੀ ਜਿੱਤ ਗਏ ਤੇ ਦਿੱਲੀ 'ਚ ਕੋਈ ਨਹੀਂ ਜਿੱਤਿਆ। ਜਿਵੇਂ ਹੁਣ ਵਾਂਗ ਪਹਿਲਾਂ ਵਾਂਗ ਵੀ ਦਿੱਲੀ 'ਚ ਕੰਟੀਨਿਊਟੀ 'ਚ ਪਾਰਲੀਮੈਂਟ 'ਚ ਕੋਈ ਨਹੀਂ ਜਿੱਤ ਰਿਹਾ। ਇੱਕ ਮਹਾਰਾਸ਼ਟਰ ਤੋਂ ਲੈ ਕੇ ਸ਼ਾਇਦ ਤੇ ਬਾਕੀ ਅਠਾਰਾਂ ਦੀਆਂ ਜ਼ਮਾਨਤਾਂ ਬਚੀਆਂ ਸੀ, ਜਿਹ 'ਚੋਂ ਪੰਜਾਬ, ਦਿੱਲੀ ਔਰ ਇੱਕ ਅੱਧੀ ਹੋਰ ਬਾਹਰੋਂ ਸੀ ਬਸ, ਬਾਕੀ ਸਾਰੇ ਜ਼ਮਾਨਤਾਂ ਜ਼ਬਤ ਹੋਈਆਂ। ਦੁਬਾਰਾ ਜਦੋਂ ਕੇਜਰੀਵਾਲ ਨੇ ਇਲੈਕਸ਼ਨ ਲੜੀ ਆ ਕੇ, ਕਿਹਾ ਜਾਂਦਾ ਸੀ ਕੇਜਰੀਵਾਲ ਡਿਮੋਰਲਾਈਜ਼ ਹੋ ਗਏ ਸੀ ਇੱਕ ਵਾਰ ਤਾਂ ਤੁਰੰਤ ਵੀ ਕੁਝ ਨਹੀਂ, ਦੇਸ਼ ਨੇ ਰਿਸਪੌਂਡ ਨਹੀਂ ਕੀਤਾ, ਹੁੰਗਾਰਾ ਨਹੀਂ ਦਿੱਤਾ, ਪਰ ਤੁਰੰਤ ਇਹ ਹੋ ਗਿਆ ਕਿ ਦੁਬਾਰਾ ਇਲੈਕਸ਼ਨ ਦਿੱਲੀ ਦੀ ਆਈ। ਉੱਥੇ ਕੇਜਰੀਵਾਲ ਨੇ ਦਿੱਲੀ ਵਾਸੀਆਂ ਨਾਲ ਇਹ ਵਾਅਦਾ ਕੀਤਾ, ਬਾਰ-ਬਾਰ ਕਿਹਾ ਕਿ ਮੇਰੀ ਗਲਤੀ ਸੀ, ਵਿਚਾਲੋ ਰਿਜ਼ਾਈਨ ਕਰਨਾ, ਮੈਂ ਦਿੱਲੀ ਤੇ ਹੀ ਫੋਕਸ ਕਰੂੰਗਾ, ਮੈਂ ਤੁਹਾਡਾ ਹੀ ਹਾਂ। ਇਹ ਬਾਰ-ਬਾਰ ਦੇ ਲੈਕਚਰ ਨੇ ਜਦੋਂ ਚੱਕ ਕੇ ਦੇਖ ਲਓ ਦਿੱਲੀ ਦੇ ਲੋਕਾਂ ਦੇ, ਤੇ ਫਿਰ ਬਹੁਤ ਵੱਡੀ ਗਿਣਤੀ ਦੇ ਵਿੱਚ, ਵੱਡੀ ਮਾਤਰਾ ਦੇ ਵਿੱਚ ਵੋਟਾਂ ਪਾਈਆਂ ਲੋਕਾਂ ਨੇ, arvind kejriwal ਉਹਨਾਂ ਦੀ ਸਰਕਾਰ ਬਣਾਈ।
ਫਿਰ ਤੀਜੀ ਵਾਰੀ ਵੀ ਬਣੀ ਸਰਕਾਰ, ਉਹ 'ਚ ਤਾਂ ਕੋਈ ਦੋ ਰਾਵਾਂ ਨਹੀਂ। ਦਿੱਲੀ ਦੇ ਵਿੱਚ ਸਰਕਾਰ ਲਗਾਤਾਰ ਬਣਦੀ ਆ ਰਹੀ ਹੈ। ਇੱਕ ਵਾਰ ਸਤਾਹਠ ਐਮ ਐਲ ਏ ਨਾਲ ਬਣੀ, ਫਿਰ ਸ਼ਾਇਦ ਸੱਠ ਦੇ ਕਰੀਬ ਉਸ ਪੱਧਰ ਦੇ ਉੱਤੇ ਆਏ, ਉਹਨਾਂ ਨਾਲ ਬਣੀ, ਸਾਰੇ ਬਣ ਰਹੀ ਹੈ। ਹੁਣ ਗੱਲ ਇਹ ਹੈ ਕਿ ਉਹ ਕੰਟੀਨਿਊਟੀ ਦੇ ਵਿੱਚੋਂ ਹੁਣ ਇਸ ਸਾਰੇ ਮਾਹੌਲ ਚੋਂ ਕੀ ਉਹ ਬੜਾ ਹੀ ਦਬਾਅ ਮਹਿਸੂਸ ਕਰ ਰਹੇ ਨੇ ਕਿ ਕੀ ਦੇਸ਼ ਪੱਧਰ ਦੇ ਉੱਤੇ ਉਹਨਾਂ ਨਾਲ ਕਰਪਸ਼ਨ ਦਾ ਮੁੱਦਾ ਚਿਪਕ ਰਿਹਾ, ਜਿਹੜੇ ਨੂੰ ਉਹ ਉਤਾਰਨਾ ਚਾਹੁੰਦੇ ਨੇ, ਇਸ ਕਰਕੇ ਕਿਉਂਕਿ ਇਮਾਨਦਾਰੀ ਉਹਨਾਂ ਦਾ ਸੈਲਿੰਗ ਪੁਆਇੰਟ ਸੀਗਾ। ਉਹ ਪਾਰਟੀ ਉਹ ਐਂਟੀ ਕਰਪਸ਼ਨ ਮੂਵਮੈਂਟ ਦੇ ਵਿੱਚੋਂ ਆਈ ਹੈ, ਤੇ ਜੇ ਇਮਾਨਦਾਰੀ ਦਾ ਜਿਹੜਾ ਮੇਨ ਸੈਲਿੰਗ ਪੁਆਇੰਟ ਆ ਉਹੀ ਮੱਧਮ ਹੋ ਜੇ, ਉਹ ਦਾਗੀ ਹੋ ਜੇ, ਤਾਂ ਮੁੜ ਕੇ ਪਬਲਿਕ ਦੇ ਵਿੱਚ ਮੋਰਲ ਅਥਾਰਟੀ ਦੇ ਤੌਰ ਤੇ ਤੁਸੀਂ ਖੜੇ ਨਹੀਂ ਰਹਿ ਸਕਦੇ। ਹੁਣ ਇੱਕ ਅਗਲਾ ਸਵਾਲ ਆਉਂਦਾ ਹੈ, ਜੇ ਮੋਰੈਲਿਟੀ ਦਾ ਕੁਐਸਚਨ ਹੈ, ਮੋਰਲ ਗਰਾਊਂਡ ਦਾ ਕੁਐਸਚਨ ਹੈ, ਤਾਂ ਇਹ ਕਿਉਂ ਨਹੀਂ ਹੋਇਆ ਕਿ ਜਿਹੜੇ ਦਿਨ ਉਹਨਾਂ ਤੇ ਐਲੀਗੇਸ਼ਨ ਲੱਗ ਗਏ ਸੀ, ਉਹਨਾਂ ਦੇ ਬੰਦਿਆਂ ਤੇ ਲੱਗ ਗਏ ਸੀ, ਉਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਰਿਜ਼ਾਈਨ ਨਹੀਂ ਕੀਤਾ, ਉਹ ਸਗੋਂ ਦਿੱਲੀ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਅੰਦਰੋਂ ਸਰਕਾਰ ਚਲਾਉਣ ਤੇ ਬਜਿੱਦ ਰਹੇ। ਉਦੋਂ ਕਹਿੰਦੇ ਨੇ ਮੇਰਾ ਡੈਮੋਕ੍ਰੇਸੀ ਯਕੀਨ ਹੈ, ਮੇਰਾ ਸੰਵਿਧਾਨ ਤੇ ਯਕੀਨ ਹੈ ਪੂਰੇ ਤਰ੍ਹਾਂ। ਫਿਰ ਹੁਣ ਸੰਵਿਧਾਨ ਤੇ ਯਕੀਨ ਕਿਉਂ ਨਹੀਂ ਹੈ ਕਿ ਜੇਕਰ ਆਉਣਗੇ ਉਸ ਲੈਵਲ ਦੇ ਉੱਤੇ, ਠੀਕ ਹੈ, ਜੋ ਚੱਲੂਗਾ ਮੁਕੱਦਮਾ ਚੱਲੀ ਜਾਊਗਾ, ਜਦ ਚੋਣਾਂ ਆਉਣਗੀਆਂ ਦੋ ਮਹੀਨੇ ਨੂੰ, ਤਿੰਨ ਮਹੀਨੇ ਨੂੰ, ਚਾਰ ਮਹੀਨੇ ਨੂੰ, ਜਦੋਂ ਵੀ ਹੋਣਗੀਆਂ ਉਦੋਂ ਵੀ ਲੋਕ ਫਤਵਾ ਦੇ ਦੇਣਗੇ। ਹੁਣ ਸ਼ਾਇਦ ਉਹਨਾਂ ਨੂੰ ਇਹ ਲੱਗ ਰਿਹਾ ਕਿ ਇਹ ਗੱਲ ਨੂੰ ਮੈਂ ਦਿੱਲੀ ਦੇ ਲੋਕਾਂ 'ਚ ਲਿਜਾ ਕੇ ਇੱਕ ਮੁਹਿੰਮ ਬਣ ਸਕਦੀ ਹੈ, ਇੱਕ ਵਿਕਟਮ ਦਾ ਰੋਲ ਪਲੇ ਕੀਤਾ ਜਾ ਸਕਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿ ਉਹਨਾਂ ਨੂੰ ਦੁਬਾਰਾ ਚੁਣ ਲਿਆ ਜਾਏ। ਇਹਦੇ ਤੋਂ ਆਮ ਆਮ ਆਦਮੀ ਪਾਰਟੀ ਦੇ ਅੰਦਰ ਕੀ ਫਰਕ ਪਏਗਾ, ਅੰਦਰਲੇ ਜਿਹੜੇ ਸਮੀਕਰਨ ਨੇ ਕੀ ਉਹਨਾਂ ਤੇ ਵੀ ਕੋਈ ਫਰਕ ਪਏਗਾ, ਜਾਂ ਓਵਰਆਲ ਬੀਜੇਪੀ ਨੇ ਇਹਨੂੰ ਡਰਾਮਾ ਦੱਸਿਆ, ਬੀਜੇਪੀ ਕਹਿ ਰਹੀ ਹੈ ਕਿ ਇਹ ਨਿਰੋਲ ਡਰਾਮੇਬਾਜ਼ੀ ਦਾ ਸਵਾਲ ਹੈ ਕਿ ਜੇਕਰ ਇਹ ਪਹਿਲਾਂ ਅਸਤੀਫਾ ਦਿੰਦੇ ਮੋਰਲ ਆਧਾਰ ਤੇ ਜਿੱਥੇ ਜਿੱਥੇ ਐਲੀਗੇਸ਼ਨ ਲੱਗੀ ਜਾਂਦਾ ਫਿਰ ਤਾਂ ਮੰਨਿਆ, ਉਹ ਤੋਂ ਬਾਅਦ ਲੋਕਾਂ ਕੋਲ ਜਾਂਦੇ, ਲੋਕ ਜੋ ਕਹਿੰਦੇ ਉਹ ਇੱਕ ਅਲੱਗ ਗੱਲ ਹੈ। ਪੂਰੇ ਕਾਨੂੰਨੀ ਜਿਹੜੀ ਚਾਰਾਜੋਈ ਕਰਨ ਤੋਂ ਬਾਅਦ ਜਦੋਂ ਇਹ ਲੱਗ ਰਿਹਾ ਕਿ ਛੁੱਟ ਨਹੀਂ ਰਹੇ ਤੇ ਉਹ ਤੋਂ ਬਾਅਦ ਇਹ ਇਹ ਗੱਲ ਕਰ ਰਹੇ ਨੇ। ਚਲੋ ਆਪੋਜੀਸ਼ਨ ਨੇ ਉਹਨੂੰ ਡਰਾਮਾ ਹੀ ਕਹਿਣਾ ਹੁੰਦਾ ਤੇ ਜਿਹੜੀ ਮੇਨ ਧਿਰ ਹੈ ਉਹਨੇ ਹੁਣ ਇਹ ਇੱਕ ਲੈਵਲ ਦਾ ਸਮਝਿਆ ਜਾ ਰਿਹਾ ਕਿ ਜੂਆ ਹੈ, ਇਹ ਦੋ ਧਾਰੀ ਤਲਵਾਰ ਹੈ। ਜੇ ਹਮਦਰਦੀ ਵੇਵ ਹੋ ਜੇ ਤਾਂ ਬੈਨੀਫਿਟ ਹੋ ਜਾਊਗਾ, ਜੇ ਲੋਕ ਉਹਨੂੰ ਡਰਾਮਾ ਸਮਝ ਲੈਣ ਤਾਂ ਬੈਨੀਫਿਟ ਦੀ ਬਜਾਏ ਅਲੱਗ ਹੋ ਜਾਏਗਾ। ਜੇ ਈਵਨ ਉਹ ਨਹੀਂ ਵੀ ਮਨੀਸ਼ ਸਿਸੋਦੀਆ ਨੂੰ ਚੀਫ ਮਿਨਿਸਟਰ ਬਣਾਉਂਦੇ, ਜਿਨ੍ਹਾਂ ਨੂੰ ਵੀ ਦੋ ਵਾਰ ਮਤਲਬ ਦੋ ਮਹੀਨੇ ਲਈ ਤਿੰਨ ਮਹੀਨੇ ਲਈ ਬਣਾਉਣਾ ਚਾਹੁੰਦੇ ਨੇ, ਕਿ ਉਹ ਵਿਅਕਤੀ ਵੀ ਕੁਰਸੀ ਤੇ ਬੈਠ ਕੇ ਉਹਨੂੰ ਨਹੀਂ ਮਹਿਸੂਸ ਹੋਊਗਾ ਕਿ ਮੈਂ ਹੁਣ ਚੀਫ ਮਿਨਿਸਟਰ ਬਣ ਗਿਆ, ਅੱਗੇ ਨਹੀਂ ਚੀਫ ਮਿਨਿਸਟਰ ਦਾ ਸਵਾਲ ਹੈ। ਕੀ ਸਾਡੀ ਡੈਮੋਕ੍ਰੇਸੀ ਐਵੇਂ ਚੱਲੇਗੀ ਭਵਿੱਖ 'ਚ ਕਿ ਜਿਹੜਾ ਮੇਨ ਆਦਮੀ ਹੈ ਤੁਹਾਡਾ ਉਹ ਆਪਣੇ ਸਹਿਯੋਗੀ ਦੇ ਤੌਰ ਤੇ ਜਿੰਨਾ ਚਿਰ ਉਹਨੂੰ ਸੂਟ ਨਹੀਂ ਕਰਦਾ ਉਨਾ ਚਿਰ ਬਿਠਾ ਦੂਗਾ, ਪਰਮਾਨੈਂਟ ਸੀਟ ਮੇਰੀ ਉਹ ਹੈ।
ਕੀ ਮਾਰਜਨ ਦੇ ਤੌਰ ਤੇ ਇਹ ਨਹੀਂ ਕਿਹਾ ਜਾ ਸਕਦਾ arvind kejriwal ਆਪਣੇ ਕਿਸੇ ਹੋਰ ਸਾਥੀ ਲਈ ਦਿੱਲੀ ਛੱਡ ਕੇ ਆਪ ਦੇਸ਼ ਦੇ ਵਿੱਚ ਲੀਡਰ ਬਣਨ ਤੇ ਆਲੇ ਦੁਆਲੇ ਚੱਲਣ, ਆਮ ਆਦਮੀ ਪਾਰਟੀ ਨੂੰ ਖੜਾ ਕਰਨ? ਇਹ ਵੀ ਤਾਂ ਇੱਕ ਆਪਸ਼ਨ ਹੋ ਸਕਦੀ ਹੈ। ਜੇਕਰ ਆਪਸ਼ਨ ਹੋਵੇ, ਇਹਨੂੰ ਸਗੋਂ ਦੁਨੀਆ ਦੇਸ਼ ਭਰ ਦੇ ਵਿੱਚ ਲੈ ਕੇ ਜਾਣ ਅਲੱਗ-ਅਲੱਗ ਥਾਵਾਂ ਤੇ, ਮਹਾਰਾਸ਼ਟਰ ਦੀ ਮੀਟਿੰਗ ਦੇ ਵਿੱਚ ਵੀ ਰੋਲ ਪਲੇ ਕਰਨ, ਸਰਕਾਰ 'ਚ, ਝਾਰਖੰਡ 'ਚ ਵੀ ਜਾਣ, ਡਿਫਰੈਂਟ ਟਾਈਪ ਦੇ ਜਾਣ ਉਹ ਸਾਰੇ ਮਾਮਲੇ ਨੂੰ ਲੈ ਕੇ। ਪਰ ਸ਼ਾਇਦ ਇਹ ਡਰ ਹੁੰਦਾ ਇਨਸਿਕਿਉਰਿਟੀ ਵੱਡੇ ਤੋਂ ਵੱਡੇ ਲੀਡਰਾਂ ਨੂੰ ਸਾਡੇ ਅੱਜ ਦੇ ਦੌਰ ਦੇ ਵਿੱਚ ਕਿ ਜੇ ਮੇਨ ਪਾਵਰ ਮੇਰੇ ਕੋਲੋਂ ਚਲੀ ਗਈ ਤਾਂ ਜਿਹੜੀ ਦੂਜੀ ਪਾਵਰ ਵੀ ਹੈ, ਇਖਲਾਕ ਔਰ ਆਈਡੀਏ ਔਰ ਵੱਡੇ ਲੀਡਰ ਦਾ ਕੱਦ ਹੁੰਦਾ ਸਟੇਟਸਮੈਨ ਦਾ, ਉਹ ਨਹੀਂ ਬਚਿਆ ਰਹਿਣਾ। ਉਹ ਵੀ ਲੋਕਾਂ ਨੇ ਸ਼ਾਇਦ ਫਿਰ ਹੌਲੀ ਹੌਲੀ ਕਰਕੇ ਹਾਸਲ ਕਰ ਲੈਣਾ, ਲੈ ਲੈਣਾ, ਉਹਨਾਂ ਨੂੰ ਪਿੱਛੇ ਧੱਕ ਦੇਣਾ। ਹੁਣ ਇਹ ਸਾਰੀਆਂ ਗੱਲਾਂ ਦੇ ਵਿੱਚ ਵਿੱਚ ਇਹ ਅਰਵਿੰਦ ਉਹਨਾਂ ਦਾ ਇੱਕ ਨਵੇਂ ਟਾਈਪ ਦਾ ਤਜਰਬਾ, ਨਵਾਂ ਐਂਗਲ ਖੇਡਣ ਜਾ ਰਹੇ ਨੇ arvind kejriwal। ਇਹ ਲੋਕਾਂ ਨੇ ਦੇਖਣਾ ਔਰ ਬਹੁਤੇ ਦੂਰ ਦੀ ਗੱਲ ਨਹੀਂ, ਦੋਵਾਂ ਚੌਹਾਂ ਮਹੀਨਿਆਂ ਦੇ ਵਿੱਚ ਇਹ ਤਜਰਬੇ ਦਾ ਰਿਜ਼ਲਟ ਵੀ ਆ ਜਾਣਾ। ਪਰ ਇਹਨਾਂ ਤਜਰਬਿਆਂ ਦੇ ਨਾਲ ਜੋੜ ਕੇ ਇਹ ਗੱਲ ਜ਼ਰੂਰ ਲੋਕਾਂ ਦੇ ਦਿਲਾਂ ਦਾ ਇੱਕ ਹਿੱਸਾ ਬਣਨੀ ਚਾਹੀਦੀ ਹੈ ਕਿ ਕ੍ਰਾਈਮ ਆਪਣੀ ਜਗ੍ਹਾ ਹੁੰਦਾ, ਵੋਟ ਆਪਣੀ ਜਗ੍ਹਾ ਹੁੰਦੀ ਹੈ, ਔਰ ਉਹ ਕ੍ਰਾਈਮ ਇੱਕ ਤਰੀਕੇ ਦੇ ਨਾਲ ਹੋਰ ਤਰੀਕੇ ਨਾਲ ਸੁਲਝਣਾ ਹੁੰਦਾ ਤੇ ਵੋਟ ਨੇ ਅਲੱਗ ਤਰ੍ਹਾਂ ਦੀ ਬਿਹੇਵ ਕਰਨਾ ਹੁੰਦਾ। ਇਹ ਗੱਲਾਂ ਨੂੰ ਜ਼ਰੂਰ ਚਰਚਾ 'ਚ ਲਿਆਉਣਾ ਚਾਹੀਦਾ। ਇਹ ਡੈਮੋਕ੍ਰੇਸੀ ਦੀ ਸਿਹਤ ਲਈ, ਡੈਮੋਕ੍ਰੈਟਿਕ ਵੈਲਿਊ ਸਿਸਟਮ ਲਈ ਬੜੀਆਂ ਜ਼ਿਆਦਾ ਜ਼ਰੂਰੀ ਨੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ PULAANGH। ਬਹੁਤ ਬਹੁਤ ਧੰਨਵਾਦ।